ਉਗੀ ਇੱਕ ਬੰਦਾ ਸਾਡੇ 11 ਮਹੀਨੇ ਤੋਂ ਦੇਖੋ ਕਿੱਥੇ ਬੈਠਾ ਜੀ ਉਹ ਕਿਸ ਲਈ ਲੜ ਰਿਹਾ ਉਹਦੇ ਘਰ ਦੀ ਲੜਾਈ ਨਹੀਂ ਹੈ ਉਹਦੀ ਜ਼ਮੀਨ ਦੀ ਲੜਾਈ ਨਹੀਂ ਹੈ ਉਹਦੇ ਬੱਚੇ ਦੀ ਲੜਾਈ ਨਹੀਂ ਉਹਦੀ ਆਪਣੀ ਨਿੱਜੀ ਲੜਾਈ ਕੋਈ ਨਹੀਂ ਹੈ ਉਹ ਸਰਬਤਰਮ ਲਈ ਲੜ ਰਿਹਾ ਹੈ हम पहुंचे हैं समाणा बी टावर पे तो आपसे हाथ जोड़ के अपील है एक तारीख का जो महाकुंभ होने जा रहा है सभी धर्मों की लड़ाई के लिए जो हमारे भाई गुरजीत सिंह खालसा जी जो 400 फुट ऊंचाई के ऊपर बैठे हैं ਗਰੰਟ ਸਵਾਰ ਵਸੇ ਹੋ ਉੱਪਰ ਬੈਠਿਆ ਕਿਸ ਲਈ ਇਹਨਾਂ ਦੀ ਬੇਅਦਵੀਂ ਰੋਕਣ ਵਾਸਤੇ ਕੋਈ ਸਖਤ ਕਾਨੂੰਨ ਦੀ ਮੰਗ ਕਰਨ ਵਾਸਤੇ ਬੈਠਿਆ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸਾਰੇ ਪੰਜਾਬ ਹਰਿਆਣਾ ਇੱਥੋਂ ਤੱਕ ਹੀ ਜੇ ਕੋਈ ਵੀ ਇਹ ਵੀਡੀਓ ਦੇਖ ਰਿਹਾ ਉਸ ਤੋਂ ਬਾਵਜੂਦ ਵੀ ਇੱਕ ਤਰੀਕ ਨੂੰ ਇੱਥੇ ਨਹੀਂ ਆਂਦਾ ਤਾਂ ਮੈਂ ਕਹਿੰਦਾ ਉਹ ਨਿਰਜੀਵ ਹੈ ਉਸ ਦੇ ਅੰਦਰ ਸਾਹ ਨਹੀਂ ਚੱਲਦੇ ਕਿਉਂਕਿ ਇੱਕ ਬੰਦਾ ਸਾਡੇ 11 ਮਹੀਨੇ ਤੋਂ ਦੇਖੋ ਕਿੱਥੇ ਬੈਠਾ ਜੀ ਉਹ ਕਿਸ ਲਈ ਲੜ ਰਿਹਾ ਉਹਦੇ ਘਰ ਦੀ ਲੜਾਈ ਨਹੀਂ ਹੈ ਉਹਦੀ ਜ਼ਮੀਨ ਦੀ ਲੜਾਈ ਨਹੀਂ ਹੈ ਉਹਦੇ ਬੱਚੇ ਦੀ ਲੜਾਈ ਨਹੀਂ ਉਹਦੀ ਆਪਣੀ ਨਿੱਜੀ ਲੜਾਈ ਕੋਈ ਨਹੀਂ ਹੈ ਉਹ ਸਰਵ ਧਰਮ ਲਈ ਲੜ ਰਿਹਾ ਹੈ ਵੀ ਸਾਡੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਚਾਹੇ ਉਹ ਗੀਤਾ ਹੋਵੇ ਚਾਹੇ ਕੁਰਾਨ ਹੋਵੇ ਚਾਹੇ ਬਾਈਬਲ ਹੋਵੇ ਚਾਹੇ ਸਾਡੇ ਗੁਰੂ ਮਹਾਰਾਜਾ ਗੁਰੂ ਗ੍ਰੰਥ ਸਾਹਿਬ ਹੋਵੇ ਕਿਸੇ ਵੀ ਬੇਅਦਬੀ ਹੁੰਦੀ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਬਣਾਈ ਜਾਵੇ ਕਾਨੂੰਨ ਬਣਾਇਆ ਜਾਵੇ ਤਾਂ ਇਹ ਸਾਡੀ ਸਾਰਿਆਂ ਦੀ ਲੜਾਈ ਹੈ ਉਹ ਇਕੱਲੇ ਵੀਰ ਦੀ ਲੜਾਈ ਨਹੀਂ ਅਸੀਂ उसमें भरोसा दवाने भी एक तरीक एडा का हजूम होगा और, और वाहगुरु जी की फतेह मैं सारी साध संगत से जितने भी मेरे समाणा वासी है सबसे हाथ जोड़ के अपील करूंगा जितने पटियाला वासी आस पास के पचास सौ किलोमीटर के जितने भी मेरे भाई इस वीडियो को देख रहे हैं हम पहुँचे हैं समाणा बी एस एन एल टावर पे तो आपसे हाथ जोड़ के अपील है एक तारीख का जो महाकुंभ होने जा रहा है सभी धर्मों की लड़ाई के लिए जो हमारे भाई गुरजीत सिंह खालसा जी जो 400 फुट ऊंचाई के ऊपर बैठे हैं सरकारों को जिनका सब कुछ पता होते है भी कोई एक मामूली सी सिर्फ एक जो गुरु ग्रंथ साहब की बेद भी होती है उसके लिए जो कानून की डिमांड की हुई है हमारे भाई ने जो गीता की बेहद भी होती है उसके लिए जो डिमांड की हुई है अभी सख्त सज़ा मिले मुजरिम को तो इसमें सरकारें आंखें बंद करके बैठी है उनकी आंखें खोलने के लिए सभी भाइयों से हाथ जोड़ के अपील करूंगा कि आपको ज़्यादा से ज़्यादा संख्या में एक तारीख को दिन बुधवार बारह बजे समाना बी टावर के यहाँ पहुँचना है मैं सभी भाइयों से हाथ जोड़ के यही अरदास करूँगा कि ज़्यादा से ज़्यादा संख्या में आपको सारे पहुँचो जी असें ਸਾਡੇ ਬੜੇ ਸਤਿਕਾਰਯੋਗ ਰਾਮ ਸਿੰਘ ਰਾਣਾ ਜੀ 골ਡਨ ਹਟ ਵਾਲੇ ਨਾਲ ਸਾਡੇ ਸੁਆਮੀ ਜੀ ਆਏ ਨੇ ਕਾਲੀ ਮਾਤਾ ਮੰਦਰ ਪਟਿਆਲਾ ਤੋਂ ਨਾਲ ਗਊ ਰੱਖਿਆ ਦਲ ਦੇ ਰਾਸ਼ਟਰੀ ਅਧਿਐਕਸ਼ ਪਹੁੰਚੇ ਨੇ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਣਾ ਜੀ ਨੇ ਅਸੀਂ ਤਾਂ 12 ਤਰੀਕ ਦਾ ਇਕੱਠ ਰੱਖਿਆ ਉਹ ਇਕੱਠ ਰਹਿਣਾ ਕਿਉਂਕਿ ਉਹ ਵਰਸੀ ਹੈ ਉਹ 10 ਸਾਲ ਪਹਿਲਾਂ ਜਿਹੜਾ ਪਾਪ ਹੋਇਆ ਸੀ ਉਸ ਦਾ ਅਸੀਂ ਉਹ ਦੁੱਖ ਮਨਾਉਣਾ ਹੈ ਸਾਡੇ ਵੀਰ ਦੇ ਉੱਤੇ ਚੜ ਕੇ ਬੈਠਣ ਦਾ ਉਹ ਵੀ ਦਿਨ ਮਨਾਵਾਂਗੇ ਪਰ ਇੱਕ ਤਰੀਕ ਨੂੰ ਇੱਕ ਹੋ ਕੇ ਆਪਾਂ ਜੇ ਅਸੀਂ ਸਾਰੇ ਇਕੱਠੇ ਹੋ ਜਾਈਏ ਮੈਨੂੰ ਲੱਗਦਾ ਕਿ 12 ਨੂੰ ਅਸੀਂ ਵੀਰ ਨੂੰ ਥੱਲੇ ਉਤਾਰਨ ਵਾਲੇ ਬਣ ਸਕਦੇ ਆ ਸੋ ਸਾਰੇ ਤਗੜੇ ਹੋ ਵੇਖੋ ਸਨਾਤਨ ਪਹੁੰਚ ਗਿਆ ਤੇ ਹੁਣ ਸਿੰਘੋ ਪੰਜਾਬੀਓ ਤੁਸੀਂ ਬੜੀਆਂ ਟਰਾਲੀਆਂ ਟਰੈਕਟਰਾਂ ਦੀ ਸੇਵਾ ਕਰਦੇ ਪਏ ਹੋ ਤੁਹਾਣਾ ਉਹਦੇ ਦੇ ਅੱਗੇ ਵੀ ਸਿਰ ਝੁਕਦਾ ਰਾਣਾ ਜੀ ਨੇ 1100 ਟਰੈਕਟਰਾਂ ਦੀ ਸੇਵਾ ਲਈ ਹੈ ਇਹਨਾਂ ਦੇ ਅੱਗੇ ਵੀ ਸਿਰ ਝੁਕਦਾ ਹੈ ਪਰ ਹੁਣ ਇੱਕ ਦਿਨ ਮੈਂ ਤਾਂ ਕਿੰਨਾ ਟਰਾਲੀਆਂ ਇੱਧਰ ਨੂੰ ਲੈ ਆਉ ਇੱਕ ਦਿਨ ਗੁਰੂ ਦੇ ਵਾਸਤੇ ਕੱਢ ਲੋ ਬਸ ਬਸ ਇੱਕ ਦਿਨ ਗੁਰੂ ਦੇ ਵਾਸਤੇ ਕੱਢ ਲੋ ਪਰ ਨਾ ਕੁਛ ਹੈ ਨਾ ਕੁਛ ਹੋ ਸਕਦਾ ਬਿਲਕੁਲ ਜੀ ਉਸ ਤੋਂ ਅੱਗੇ ਨਾ ਕੁਛ ਹੈ ਕੱਲ ਰਾਣਾ ਜੀ ਜਿਹੜੀ ਤੁਸੀਂ ਇੱਕ ਸਟੇਟਮੈਂਟ ਦਿੱਤੀ ਸੀ ਉਹ ਇੱਕ ਵਾਰੀ ਦੁਬਾਰਾ ਦੁਹਰਾ ਦਿਓ ਕੱਲ ਜਿਹੜੀ ਤੁਸੀਂ ਗੱਲ ਕਹੀ ਸੀ ਵੀ ਜੇ ਅਸੀਂ ਪੰਜਾਬ ਦੇ ਵਿੱਚ भाई जी ये कोई बताने वाली बात नहीं है ना कोई ये बात ज्यादा लंबी चौड़ी है अगर हम गुरु ग्रंथ साहिब जी को इज्जत नहीं दिलवा सकते तो लानत है हमें पंजाब में रहने में भी लानत है ये गुरुप्रियों की धरती है ये मतलब हमें बोलते हुए सर हमारी है कि हमें इस किस चीज के लिए लड़ाई लड़ रहा है किस हमारा किस भाई, भाई। वो हमारी लड़ाई लड़ रहा है और सभी धर्मों की लड़ाई लड़ रहा है आज जुड़ते सभी को एक होकर हा का नारा मारिए और सरकारों को दिखाइए कि जब सब धर्म एक होते हैं तो मतलब कुछ भी हो सकता है तो मैं सभी से अपील करूंगा सभी मेरे जितने भी मेरे भाई इस वीडियो को देख रहे हैं ज्यादा से ज्यादा संख्या में एक तारीख को यहाँ पहुंची हम गो माता की आज अस समाणा बिच पुजे हैं राणा जी ने पंजाब वास एक आवाज दी है साडा वीर जो सूली तो टंग हो चार सौ फुट उची कि वास्ते साढ़े ਸਾਰੇ ਧਰਮਾਂ ਦੇ ਗ੍ਰੰਥ ਸਾਹਿਬ ਵਾਸਤੇ ਹੋ ਉੱਪਰ ਬੈਠਿਆ ਕਿਸ ਲਈ ਇਹਨਾਂ ਦੀ ਬੇਅਦਬੀ ਰੋਕਣ ਵਾਸਤੇ ਕੋਈ ਸਖਤ ਕਾਨੂੰਨ ਦੀ ਮੰਗ ਕਰਨ ਵਾਸਤੇ ਬੈਠਿਆ ਮੈਂ ਕਹਾਂਗਾ ਸਰਕਾਰ ਨੂੰ ਵੀ ਲਾਣਤ ਹੈ ਸਰਕਾਰ ਦੇ ਅੰਦਰ ਵੀ ਸਾਰੇ ਧਰਮਾਂ ਦੇ ਲੋਕ ਸਾਰੇ ਮੰਤਰੀ ਸੰਤਰੀ ਬੈਠੇ ਆ ਚਾਹੇ ਉਹ ਸਿੱਖ ਧਰਮ ਤੋਂ ਆ ਚਾਹੇ ਸਨਾਤਨ ਤੋਂ ਆ ਚਾਹੇ ਉਹ ਮੁਸਲਮ ਧਰਮ ਤੋਂ ਆ ਸਾਰੇ ਧਰਮਾਂ ਦੇ ਮੰਤਰੀ ਸੰਤਰੀ ਬੈਠੇ ਆ ਉਹਨਾਂ ਨੂੰ ਇੱਕ ਬਾਰ ਜ਼ਰੂਰ ਸੋਚਣਾ ਚਾਹੀਦਾ ਹੈ ਸਾਰਿਆਂ ਧਰਮਾਂ ਵਿੱਚ ਲੜਾਈ ਲੜਨ ਵਾਸਤੇ ਜਿਹੜਾ ਸਖਸ਼ ਬੈਠਿਆ ਜਲਦ ਤੋਂ ਜਲਦ ਇਸ ਮੰਗ ਨੂੰ ਪੂਰੀ ਕਰਕੇ ਸਖਤ ਕਾਨੂੰਨ ਬਣਾਇਆ ਜਾਵੇ ਨਹੀਂ ਤਾਂ ਫਿਰ ਜਿਸ ਤਰ੍ਹਾਂ ਨੇਪਾਲ ਚ ਹੋਇਆ ਜਦੋਂ ਜਨਤਾ फडਕਦੀ ਹੈ ਤਾਂ ਫਿਰ ਤਾ ਜੋ ਤਖਤ ਜਿਹੜੇ ਆ ਮਿੰਟ ਨਹੀਂ ਲੱਗਦਾ ਮਲਿਆ ਮੇਟ ਹੋ ਜਾਂਦਾ ਇਹ ਜਿਹੜਾ ਗੁੱਸੇ ਦਾ ਬੰਦ ਹੈ ਗੁਰੂ ਸਾਹਿਬ ਨੇ ਕਿਹਾ ਸੀ ਜਦੋਂ ਯੂ ਕਰ ਅਜ ਹਮਾ ਹਿੰਦ ਤੇ ਵਰਗਜਸਤ ਹਲਾਲ ਅਸਤ ਮੁਰਦਨਵਾਸ਼ਮ ਸਿਰਾਂ ਦਾ ਜਦੋਂ ਜ਼ੁਲਮ ਹੱਦ ਨਾਲੋਂ ਵੱਧ ਜਾਂਦਾ ਹੈ ਪਾਣੀ ਸਿਰ ਤੋਂ ਲੰਘ ਜਾਂਦਾ ਹੈ ਤਾਂ ਸਾਰੇ ਧਰਮ ਦੇ ਇਨਸਾਨਾਂ ਨੂੰ ਫਰਜ਼ ਬਣ ਜਾਂਦਾ ਫਿਰ ਸ਼ਸਤਰ ਚੁੱਕਣਾ ਪੈਂਦਾ ਜ਼ੁਲਮ ਨੂੰ ਖਤਮ ਕਰਨ ਵਾਸਤੇ ਮੈਂ ਇਹ ਕਹਾਂਗਾ ਇਹ ਨੌਬਤ ਨਾ ਹੈ ਤੁਹਾਡੇ ਹੱਥ 'ਚ ਪੰਜਾਬ ਨੂੰ ਬਚਾਣਾ ਤੇ ਤੁਸੀਂ ਇਸ ਵੱਲ ਗੌਰ ਕਰਕੇ ਜਲਦ ਤੋਂ ਜਲਦ ਇਸ ਵੀਰ ਦੀ ਮੰਗ ਨਹੀਂ ਆ ਇਕੱਲੇ ਦੀ ਸਾਡੀ ਹੁਣ ਸਾਰਿਆਂ ਦੀ ਮੰਗ ਹੈ ਕਿਉਂਕਿ ਸਾਰੇ ਧਰਮਾਂ ਦੇ ਗ੍ਰੰਥਾਂ ਵਾਸਤੇ ਮੰਦਿਰ ਰੱਖੀ ਆ ਸਰਕਾਰ ਜਲਦ ਇੱਕ ਤਰੀਕ ਨੂੰ ਇਹ ਮੰਗ ਮੰਨ ਕੇ ਕਾਨੂੰਨ ਬਣਾ ਦੇ ਨਹੀਂ ਫਿਰ ਜਿਹੜੀ ਅਗਲੀ ਤਰੀਕਾ ਉਹਦਾ ਜ਼ਿੰਮੇਵਾਰ ਫਿਰ ਸਰਕਾਰੀ ਹੋਊਗੀ ਜੈ ਸ਼੍ਰੀ ਰਾਮ ਜੈ ਗੋ ਮਾਤਾ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ